ਹਾਂਜੀ, ਡੇਲੀ ਦੀ ਤਰ੍ਹਾਂ ਅੱਜ ਮੈਂ ਫੇਰ ਤੁਹਾਨੂੰ ਕੁਐਸਚਨ ਪੁੱਛ ਰਹੀ ਹਾਂ ਬੇਟਾ। ਹਾਂ, ਔਰਲ ਕੁਐਸਚਨ ਮੈਥਸ ਦੇ। ਗੁਰਨੂਰ, ਕਿੱਧਰ ਧਿਆਨ ਹੈ ਤੁਹਾਡਾ? ਹਾਂਜੀ, ਪ੍ਰਸ਼ਨ ਸੁਣੋ। ਕਹਿੰਦੇ ਇੱਕ ਵਿਅਕਤੀ ਇੱਕ ਸਮੇਂ ਛੇ ਰੋਟੀਆਂ ਖਾਂਦਾ ਹੈ। ਇੱਕ ਵਿਅਕਤੀ ਇੱਕ ਸਮੇਂ ਛੇ ਰੋਟੀਆਂ ਖਾਂਦਾ ਹੈ, ਜੇਕਰ ਚੁਰੰਜਾ ਰੋਟੀਆਂ ਹਨ ਤਾਂ ਕਿੰਨੇ ਵਿਅਕਤੀ ਖਾਣਗੇ? ਕਰੋ ਸੋਲਵ। ਇੱਕ ਟਾਈਮ ਦੇ ਵਿੱਚ ਇੱਕ ਬੰਦਾ, ਬੇਟਾ ਦੱਸਣਾ ਨਹੀਂ ਹੈਗਾ ਤੁਸੀਂ, ਇਹਨਾਂ ਨੂੰ ਸੋਲਵ ਕਰਨ ਦਿਓ। ਇੱਕ ਬੰਦਾ ਇੱਕ ਟਾਈਮ ਦੇ ਵਿੱਚ ਛੇ ਰੋਟੀ ਖਾਂਦਾ ਹੈ, ਰੋਟੀਆਂ ਕਿੰਨੀਆਂ ਨੇ? ਚੁਰੰਜਾ, ਚੁਰੰਜਾ। ਤਾਂ ਤੁਸੀਂ ਇਹ ਦੱਸੋ ਕਿ ਜੇ ਚੁਰੰਜਾ ਰੋਟੀਆਂ ਨੇ ਤਾਂ ਕਿੰਨੇ ਵਿਅਕਤੀ ਖਾਣਗੇ?
ਮੈਨੂੰ ਨਹੀਂ, ਇਸ ਵਾਰ ਕੱਢਣੀ ਨਹੀਂ, ਪਹਿਲੀ ਹੱਥ ਖੜਾ ਕਰਦਾ ਜੀ।
ਅੱਜ ਤਾਂ ਪ- ਕੱਢਣ ਤੋਂ ਪਹਿਲਾਂ ਨਾ ਹੱਥ ਖੜਾ ਕਰਿਆ ਕਰੋ।
ਜੀ
ਠੀਕ ਹੈ। ਹਾਂਜੀ, ਇੱਕ ਮਿੰਟ। ਅਹ ਤੁਹਾਡੀ ਟੀਮ ਇਹ ਹੈ ਨਾ, ਇਹ ਟੀਮ ਦੀ ਜਸਪ੍ਰੀਤ ਤੋਂ ਪੁੱਛਦੇ ਆ। ਠੀਕ ਹੈ ਤੁਹਾਡਾ ਟ-
ਚੁਰੰਜਾ ਉਹ ਨਹੀਂ ਮੈਡਮ ਜੀ, ਪਹਿਲੇ ਮੰਨਿਆ ਜਾਊਗਾ, ਇਸਨੇ ਆਖਿਆ ਹੋਇਆ ਜੀ। ਮੈਡਮ ਵੀ ਪਹਿਲੇ ਚੁਰੰਜਾ ਗਿਆ ਜੀ। ਹਾਂਜੀ।
ਬੇਟਾ, ਉਹ ਗਲਤੀ ਨਾਲ ਬੋਲ ਗਈ ਸੀ ਚੁਰੰਜਾ।
ਮੈਨੂੰ ਮੈਂ ਆ ਕਹਾਂ ਨਹੀਂ ਫਿਰ
ਹਾਂਜੀ, ਅਗਲਾ ਪ੍ਰਸ਼ਨ ਸੁਣੋ।
ਅਸੀਂ ਕੋਲ
ਅਗਲਾ ਸੁਣੋ, ਜਸਪ੍ਰੀਤ ਹੋਰਾਂ ਦਾ ਲਗਾਓ। ਹਾਂਜੀ, ਨੈਕਸਟ ਹੈ ਆਪਣਾ, ਇੱਕ ਦੌੜਾਕ ਨੇ ਸੋਲਾਂ ਸੌ ਮੀਟਰ ਦੌੜ ਪੰਜ ਮਿੰਟ ਵਿੱਚ ਪੂਰੀ ਕਰ ਲਈ। ਦੌੜਨ ਵਾਲਾ, ਜਿਵੇਂ ਆਪਾਂ ਇੱਕ ਲੈਸਨ ਪੜ੍ਹਿਆ ਸੀ ਇੰਗਲਿਸ਼ ਦਾ, ਉਹਦੇ ਵਿੱਚ ਵੀ ਸੀ ਨਾ ਦੌੜਾਕ, ਕੌਣ ਸੀ?
ਮਿਲਖਾ ਸਿੰਘ।
ਹਾਂ, ਇਹਦੇ ਵਿੱਚ ਕੋਈ ਹੋਰ ਹੈ। ਇੱਕ ਦੌੜਾਕ ਨੇ ਦੌੜ ਲਗਾਈ ਹੈ ਸੋਲਾਂ ਸੌ ਮੀਟਰ ਦੌੜ, ਕਿੰਨੇ ਮਿੰਟ ਵਿੱਚ?
ਪੰਜ।
ਹਲੇ ਮੈਨੂੰ ਇਹ ਦੱਸ ਪਹਿਲਾਂ, ਮੈਂ ਹਲੇ ਕੁਐਸਚਨ ਤਾਂ ਫੁੱਲ ਕਰਿਆ ਨਹੀਂ ਹੈਗਾ। ਤੈਨੇ ਕੱਢ ਲਿਆ ਆਨਸਰ? ਦੱਸ, ਕੱਢ, ਦੱਸ।
ਅੱਠ ਸੌ ਜੀ।
ਗਲਤ।
ਅੱਸੀ ਜੀ।
ਨਹੀਂ, ਹਲੇ ਮੈਂ ਬੋਲਿਆ ਨਹੀਂ ਨਾ। ਕੁਐਸਚਨ ਸੁਣੋ ਪਹਿਲਾਂ। ਕਹਿੰਦੇ ਸੋਲਾਂ ਸੌ ਮੀਟਰ ਦੌੜ ਪੰਜ ਮਿੰਟ ਵਿੱਚ ਪੂਰੀ ਕਰ ਲਈ, ਦੱਸੋ ਉਸਨੇ ਇੱਕ ਮਿੰਟ ਵਿੱਚ ਕਿੰਨੀ ਦੌੜ
ਅੱਸੀ ਜੀ।
ਇੱਕ ਮਿੰਟ ਵਿੱਚ ਕਿੰਨੀ ਦੌੜ ਲਗਾਈ ਹੈ? ਇੱਧਰ ਆ ਮਨਜੋਤ, ਕਿੰਨੇ ਹੈ? ਕਿੰਨਾ?
ਤਿੰਨ ਮਿੰਟ ਜੀ। ਮੈਡਮ ਜੀ,
ਇੱਕ ਮਿੰਟ ਵਿੱਚ ਕਿੰਨੇ ਮੀਟਰ ਦੌੜ ਲਗਾਈ ਹੈ?
ਤਿੰਨ ਜੀ।
ਪੰਜ ਮੀਟਰ ਵਿੱਚ, ਪੰਜ ਮਿੰਟ ਵਿੱਚ ਸੋਲਾਂ ਸੌ ਮੀਟਰ ਲਗਾਈ ਹੈ ਉਸਨੇ, ਤਾਂ ਇੱਕ ਮਿੰਟ ਵਿੱਚ ਕਿੰਨੀ ਲਗਾਈ ਹੈ?
ਤਿੰਨ ਜੀ।
ਹਾਂ ਸੁਮਨ, ਤੁਸੀਂ ਦੱਸੋ। ਤਿੰਨ ਮੀਟਰ ਲਗਾਈ ਹੈ? ਸੋਲਾਂ ਸੌ ਮੀਟਰ ਸੀ ਪਹਿਲਾਂ ਪੰਜ ਮਿੰਟ ਵਿੱਚ। ਹਾਂਜੀ ਲਵਪ੍ਰੀਤ। ਹਾਂਜੀ, ਗਲਤ। ਤੁਸੀਂ ਦੱਸੋ।
ਮੈਮ ਚਾਰ। ਮੈਡਮ ਅਸੀਂ ਦੱਸੀ।
ਹਾਂਜੀ, ਤੁਸੀਂ ਦੱਸੋ।
ਅੱਠ ਮੀਟਰ ਜੀ।
ਨਹੀਂ ਨਹੀਂ।
ਮੈਂ ਇੱਕ ਮੀਟਰ ਜੀ।
ਤੁਸੀਂ ਸੋਲਵ ਕਰਕੇ ਦੇਖਿਆ ਕਾਪੀ ਤੇ?
ਹਾਂਜੀ।
ਕੀ ਕੀਤਾ?
ਭਾਗ ਕਰਤੀ।
ਕਿਹਨੂੰ ਕਿਹਦੇ ਨਾਲ ਕਰੀਏ?
ਚਾਲੀ ਨੂੰ ਚਾਰ ਨਾਲ। ਨਾ ਜੀ, ਛੇ ਨੂੰ ਚਾਰ ਨਾਲ। ਹਾਂ, ਦੱਸ ਦੋ ਜੀ।
ਛੇ ਨੂੰ ਚਾਰ ਨਾਲ ਕਿਵੇਂ ਕਰਤੀ? ਮੈਂ ਤਾਂ ਛੇ ਬੋਲਿਆ ਨਹੀਂ।
ਹਾਂ, ਛੇ ਨੂੰ ਚਾਰ ਨਾਲ ਕਿਵੇਂ?
ਮੈਂ ਤਾਂ ਛੇ ਬੋਲਿਆ ਹੀ ਨਹੀਂ ਨਾ। ਮੈਂ ਕੀ ਬੋਲਿਆ? ਸੋਲਾਂ ਸੌ ਮੀਟਰ ਦੌੜ ਹੈ, ਪੰਜ ਮਿੰਟ ਵਿੱਚ ਪੂਰੀ ਕੀਤੀ ਹੈ ਉਸਨੇ, ਤਾਂ ਇੱਕ ਮਿੰਟ ਵਿੱਚ ਕਿੰਨੀ ਹੋਊਗੀ ਦੌੜ? ਹਾਂ, ਇੱਕ ਮਿੰਟ ਵਿੱਚ ਕਿੰਨੀ ਹੋਊਗੀ? ਸੋਲਵ ਕਰ ਲਿਆ ਮਣੀ ਤੰਨੇ? ਹਾਂ, ਨਹੀਂ, ਤੁਸੀਂ ਨਹੀਂ ਲਗਾ ਰਹੇ ਆਪਦਾ ਦਿਮਾਗ। ਹਾਂਜੀ।
ਨੌ ਹਜ਼ਾਰ ਅੱਠ ਸੌ ਵੀਹ ਜੀ।
ਗਲਤ। ਆਕਾਸ਼?
ਪੰਜ ਸੌ।
ਨਹੀਂ।
ਹਣਾ ਜੀ।
ਹਾਂਜੀ।
ਗਿਆਰਾਂ ਜੀ।
ਕਰਿਆ ਕੀ ਹੈ ਤੁਸੀਂ, ਐਵੇਂ ਦੱਸੋ ਪਹਿਲਾਂ, ਇਹਦੇ ਵਿੱਚ ਕੀ ਕਰਿਆ? ਗੁਣਾ ਕਰੀਏ, ਕੋਈ ਭਾਗ ਕਰੀਏ, ਕੀ ਕਰਿਆ? ਨਹੀਂ, ਇੱਕ ਘੱਟ ਦੇ ਦੇਖੋ ਵੱਧ ਚੀਜ਼ਾਂ ਦੱਸਤੀਆਂ ਉਹਨੇ। ਸੋਲਾਂ ਸੌ ਮੀਟਰ ਦੌੜ ਦੱਸੀ ਹੈ ਤੇ ਵੱਧ ਹੀ ਮਿੰਟ ਦੱਸੇ ਨੇ, ਪੰਜ ਮਿੰਟ ਦੱਸਤੇ। ਇੱਕ ਮਿੰਟ ਵਿੱਚ ਕੱਢਣਾ ਹੈ। ਤੁਹਾਨੂੰ ਦੱਸਿਆ ਹੈ ਨਾ, ਜਦੋਂ ਇੱਕ ਚੀਜ਼ ਕੱਢਦੇ ਹੁੰਦੇ ਆ,
ਸਹੀ ਜਮੀ ਸਾਰੇ ਮੈਨੂੰ ਪਤਾ ਲੱਗਾ ਜੀ।
ਇੱਕ ਚੀਜ਼ ਜਿਹਦਾ ਕੱਢਦੇ ਹੁੰਦੇ ਆ, ਦੱਸੋ।
ਬੱਤੀ ਜੀ। ਇੱਕੀ ਜੀ।
ਨਹੀਂ, ਜਦੋਂ ਬੱਤੀ ਨਹੀਂ ਹੈਗਾ ਤਾਂ ਥੋੜੀ ਜਿਹੀ ਗਲਤੀ ਹੋਰ ਕਰ ਗਿਆ।
ਦੁਬਾਰੇ ਬੋਲਿਓ ਜੀ। ਥੋੜੀ ਜੀ।
ਹਾਂਜੀ, ਮੇਰੀ ਗੱਲ ਸੁਣੋ।
ਇੱਕੀ ਜੀ।
ਮੇਰੀ ਗੱਲ ਸੁਣ ਤਾਂ ਲਓ। ਇੱਕ ਮਿੰਟ ਦੇ ਵਿੱਚ ਕੱਢਣੀਆਂ ਨੇ। ਤੁਹਾਨੂੰ ਸਿਖਾਇਆ ਹੋਇਆ ਹੈ, ਜਦੋਂ ਵੱਧ ਚੀਜ਼ਾਂ ਦੇ ਦੇਣ ਔਰ ਇੱਕ ਚੀਜ਼ ਦਾ ਕੱਢਣਾ ਹੋਵੇ ਆਪਾਂ ਨੇ, ਮੁੱਲ ਹੈ ਚਾਹੇ ਦੌੜਾਂ ਨੇ, ਕੁਝ ਵੀ ਹੈ, ਇੱਕ ਮਿੰਟ ਦੀਆਂ ਕੱਢਣੀਆਂ ਨੇ, ਤਾਂ ਉੱਥੇ ਕੀ ਕਰਨਾ ਹੁੰਦਾ?
ਗੁਣਾ ਜੀ।
ਨਹੀਂ, ਉੱਥੇ ਭਾਗ ਹੁੰਦੀ ਹੈ।
ਮੈਡਮ ਜੀ।
ਕੀ ਹੁੰਦੀ ਹੈ ਉੱਥੇ?
ਹਾਂ, ਤਿੰਨ ਜੀ।
ਭਾਗ ਹੁੰਦੀ ਹੈ। ਜਦੋਂ ਭਾਗ ਕਰੀਏ, ਪਹਿਲਾਂ ਤੁਸੀਂ ਸੋਲਾਂ ਸੌ ਨੂੰ ਭਾਗ ਕਰਕੇ ਦੇਖੋ, ਕਾਹਦੇ ਨਾਲ ਕਰੀਏ?
ਪੰਜ ਨਾਲ ਜੀ।
ਕਿੰਨਾ ਹੈ ਆਨਸਰ?
ਬੱਤੀ। ਬੱਤੀ ਆਇਆ ਜੀ।
ਸੋਲਾਂ ਸੌ ਨੂੰ ਭਾਗ ਪੰਜ ਨਾਲ ਕਰਦੇ ਆਪਾਂ।
ਮੈਡਮ ਜੀ, ਬੱਤੀ ਆਇਆ ਜੀ। ਬੱਤੀ ਆਇਆ ਜੀ।
ਤਿੰਨ ਸੌ ਵੀਹ ਆਇਆ। ਇਹ ਦੋਵਾਂ ਦਾ ਹੀ ਨਾ ਲਗਾ ਇਹਨਾਂ ਦਾ ਨੰਬਰ, ਕਿਉਂ ਮੈंने ਦੱਸਿਆ ਨਹੀਂ।
ਨਹੀਂ, ਉਹਨੇ ਦੱਸਤਾ ਜੀ।
ਦੋਵਾਂ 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 ਦਾ ਜ਼ੀਰੋ। ਮੈंने ਸਮਝਾਇਆ ਸਾਰਾ ਸਵਾਲ ਇਹਨਾਂ ਨੂੰ, ਆਪ ਹੀ ਕਿਉਂ ਨਹੀਂ ਕਰਾਏਗਾ? ਤੁਹਾਨੂੰ ਡਿਵਾਈਡ ਆਂਦੀ, ਫਿਰ ਭਾਗ ਉਦੋਂ ਕਿਉਂ ਨਹੀਂ ਆਈ?
ਨਹੀਂ, ਭਾਗ ਜੇ ਪਹਿਲਾਂ ਕਰੀ ਸੀ, ਪਹਿਲਾਂ ਕਿਉਂ ਨਹੀਂ ਆਨਸਰ ਆਇਆ ਤੁਹਾਡਾ?
ਮੈਡਮ ਜੀ, ਸਾਡਾ ਲਾ ਲਾ ਦੇ ਬਸ।
ਨਹੀਂ।
ਕਿਵੇਂ ਲਾਈਏ?
ਹਾਂਜੀ, ਅਗਲਾ ਪ੍ਰਸ਼ਨ ਸੁਣੋ। ਕਹਿੰਦੇ ਇੱਕ ਰੁੱਖ ਨੂੰ ਇੱਕ ਸੌ ਵੀਹ ਸੇਬ ਲੱਗਦੇ ਹਨ। ਧਿਆਨ ਨਾਲ ਕਰਿਓ ਹੁਣ। ਇੱਕ ਰੁੱਖ ਨੂੰ ਇੱਕ ਸੌ ਵੀਹ ਸੇਬ ਲੱਗੇ ਹੋਏ ਹਨ। ਪੰਜ ਬੱਚਿਆਂ ਨੂੰ ਜੇਕਰ ਬਰਾਬਰ ਬਰਾਬਰ ਵੰਡਣੇ ਹੋਣ ਤਾਂ ਇੱਕ ਬੱਚੇ ਦੇ ਹਿੱਸੇ ਕਿੰਨੇ ਸੇਬ ਆਉਣਗੇ?
ਮੈਡਮ ਜੀ, ਮੈਡਮ ਜੀ, ਸਾਡੇ ਹੱਥ ਖੜਾ ਕੀਤਾ ਜੀ। ਮੈਡਮ ਜੀ, ਛੇ ਸੌ ਜੀ।
ਹਾਂਜੀ ਏਕਮ।
ਮੈਡਮ ਜੀ, ਮੈਡਮ ਜੀ, ਮੈਡਮ ਜੀ, ਮੈਨੂੰ ਪਤਾ ਹੀ।
ਕੁੱਲ ਤਾਂ ਇੱਕ ਸੌ ਵੀਹ ਸੇਬ ਨੇ,
ਮੈਡਮ ਜੀ, ਸਾਨੂੰ ਪਤਾ।
ਕੁੱਲ ਇੱਕ ਸੌ ਵੀਹ ਨੇ, ਪੰਜ ਬੱਚਿਆਂ ਨੂੰ।
ਮੈਡਮ ਜੀ, ਸਾਡੇ ਹੱਥ ਖੜਾ ਕੀਤਾ ਜੀ। ਮੈਨੂੰ ਪਤਾ ਹੀ। ਮੈਡਮ ਜੀ, ਪੰਦਰਾਂ ਜੀ।
ਹਾਂਜੀ। ਨਹੀਂ, ਬੈਠੋ। ਹਾਂਜੀ, Very good.
ਚੌਵੀ ਜੀ।
ਕਿੰਨਾ ਹੋਊਗਾ ਇਹਦਾ ਆਨਸਰ?
ਚੌਵੀ।
ਇਹਨਾਂ ਦੀ ਟੀਮ ਦਾ ਲਗਾ ਬੇਟਾ। ਕੀ ਕਰਿਆ ਸੀ ਤੈਨੇ? ਪੰਦਰਾਂ ਕਿਵੇਂ ਆ ਗਿਆ ਤੇਰਾ?
ਪੰਜ ਨੂੰ ਜੀ ਇੱਕ ਸੌ ਵੀਹ ਨਾਲ ਭਾਗ ਕਰਤੀ ਜੀ।
ਹਾਂ, ਭਾਗ ਕਰਨੀ ਸੀ ਉਰੇ। ਤੇਰਾ ਕੀ ਕਰਿਆ ਤੈਨੇ?
ਆ ਟੀਮ ਤੇ ਭਰੋਸਾ ਸੀ।
ਆਓ ਬੇਟਾ। ਹਾਂਜੀ, ਚਲੋ ਨੈਕਸਟ ਸੁਣੋ। ਪ੍ਰਸ਼ਨ ਇਹ ਹੈ ਤੁਹਾਡਾ, ਇਹ ਚੌਵੀ ਨਿਕਲ ਗਿਆ ਸੀ ਨਾ ਉਹਦਾ ਆਨਸਰ।
ਹਾਂਜੀ।
ਇੱਕ ਸੌ ਵੀਹ ਨੂੰ ਪੰਜ ਨਾਲ ਭਾਗ ਕਰੀਏ ਬੇਟਾ। ਜਦੋਂ ਕੋਈ ਵੀ ਚੀਜ਼ ਬਰਾਬਰ ਬਰਾਬਰ ਵੰਡਣੀ ਹੁੰਦੀ ਹੈ ਨਾ ਤਾਂ ਭਾਗ ਹੁੰਦੀ ਹੈ। ਤੁਹਾਨੂੰ ਕਿੰਨੀ ਵਾਰੀ ਦੱਸਤਾ, ਕਿਉਂ ਭੁੱਲ ਜਾਂਦੇ ਹੋ ਤੁਸੀਂ? ਅੱਧੇ ਬੱਚੇ ਗੁਣਾ ਕਰੀ ਜਾਂਦੇ ਨੇ ਉਹਨੂੰ, ਅੱਧੇ ਬੱਚੇ ਭਾਗ ਹੀ ਗਲਤ ਕਰੀ ਜਾਂਦੇ ਨੇ। ਆਕਾਸ਼, ਕਹਿੰਦੇ ਇੱਕ ਰੁੱਖ ਉੱਤੇ ਇੱਕ ਰੁੱਖ ਉੱਤੇ ਪੰਜਾਹ ਤੋਤੇ ਇੱਕ ਰੁੱਖ ਉੱਤੇ ਪੰਜਾਹ ਤੋਤੇ ਅਤੇ ਸੈਂਤੀ ਚਿੜੀਆਂ ਬੈਠੀਆਂ ਹਨ। ਪੰਜਾਹ ਤੋਤੇ ਅਤੇ ਸੈਂਤੀ ਚਿੜੀਆਂ ਬੈਠੀਆਂ ਹਨ। ਦੱਸੋ ਉਸ ਰੁੱਖ ਉੱਤੇ ਕਿੰਨੇ ਪੰਛੀ ਬੈਠੇ ਹਨ?
ਮੈਡਮ ਜੀ, ਮੈਡਮ ਜੀ, ਮੈਡਮ ਜੀ, ਹੱਥ ਖੜਾ ਕੀਤਾ ਜੀ।
ਪਹਿਲਾਂ ਮਣੀ ਦਾ ਹੱਥ ਖੜਾ ਸੀ। ਹਾਂਜੀ।
ਸਤਾਸੀ ਜੀ। ਨਾ ਜੀ, ਗਲਤ ਹੈ ਜੀ। ਮੈਡਮ ਜੀ, ਸਤਾਸੀ ਜੀ।
ਹੈ?
ਸਤਾਸੀ ਜੀ।
ਵੈਰੀ ਗੁੱਡ, ਸਤਾਸੀ ਆਨਸਰ ਆਊਗਾ।
ਸਤਾਸੀ ਕਹਿ ਰਹੇ।
ਦੇਖੋ ਜੇ ਤੁਹਾਡੀ ਟੀਮ ਨੇ ਪਚਾਸੀ ਕਿੱਥੋਂ ਆ ਗਿਆ? ਦੁਬਾਰਾ ਜੋੜ।
ਜੋੜ ਕਰ ਕਰਤਾ ਜੀ ਅਸੀਂ।
ਐ ਦੱਸੋ, ਜੋੜ ਦਾ ਸਵਾਲ ਸੀ, ਬਾਕੀ ਬੱਚੇ ਵੀ ਤਾਂ ਕਰ ਸਕਦੇ ਸੀ। ਇਹ ਕੀ ਹੈ, ਚਾਰ ਪੰਜ ਬੱਚੇ ਹੀ ਕਿਉਂ ਕਰਦੇ ਆ ਜੋੜ ਦਾ ਸਵਾਲ? ਜੋੜ ਦਾ ਸਵਾਲ ਚਾਰ, ਇਹਦਾ ਆਨਸਰ ਜੋੜ ਦਾ ਸਵਾਲ ਸੀ, ਸਿੰਪਲ ਹੈ ਸਤਾਸੀ।
ਜੀ ਜੇ ਮੈਂ ਹੋ ਜਾਂਦਾ ਤੁਹਾਡੇ ਕੋਲ ਇਹ ਵੀ।
ਹਾਂਜੀ, ਅਗਲਾ ਪ੍ਰਸ਼ਨ ਸੁਣੋ। ਜੇਕਰ ਇੱਕ ਕਿਲੋ ਪਿਆਜ਼ ਦਾ ਮੁੱਲ ਪੰਦਰਾਂ ਰੁਪਏ ਹੈ ਤਾਂ ਦਸ ਕਿਲੋ ਪਿਆਜ਼ ਦਾ ਮੁੱਲ ਕੱਢੋ। ਇੱਕ ਕਿਲੋ ਪਿਆਜ਼ ਦਾ ਮੁੱਲ
ਮੈਡਮ ਜੀ, ਮੈਡਮ ਜੀ, ਮੈਡਮ ਜੀ, ਮੈਡਮ ਜੀ, ਔਰ ਜੀ
ਇੱਕ ਕਿਲੋ ਪਿਆਜ਼ ਦਾ ਮੁੱਲ ਪੰਦਰਾਂ ਰੁਪਏ ਹੈ ਤਾਂ ਦਸ ਕਿਲੋ ਪਿਆਜ਼ ਦਾ ਮੁੱਲ ਕਿੰਨਾ ਹੋਊਗਾ? ਤੁਹਾਡੀ ਟੀਮ 'ਚ ਅਰਸ਼ ਨੂੰ ਪੁੱਛਦੇ ਹਾਂ। ਹਾਂਜੀ।
ਬਾਰਾਂ।
ਮੈਡਮ ਜੀ।
ਲਵਪ੍ਰੀਤ?
ਪੰਜਾਹ।
ਗਲਤ।
ਗਲਤ।
ਤੁਸੀਂ ਦੱਸੋ।
ਇੱਕ ਸੌ ਪੰਜਾਹ ਜੀ। ਮੈਮ, ਗਲਤ ਗਲਤ ਹੈ ਜੀ।
ਤੁਹਾਡਾ ਕਿੰਨਾ?
ਮੈਮ, ਪੱਚੀ।
ਗਲਤ। ਇੱਕ ਸੌ ਪੰਜਾਹ ਹੀ ਆਊਗਾ।
ਪੰਜ ਜੀ। ਬਸ ਕੱਟਦੇ ਨਹੀਂ।
ਇੱਕ ਇੱਕ ਕਿਲੋ ਦੇ ਪੰਦਰਾਂ ਰੁਪਏ ਨੇ, ਦਸ ਕਿਲੋ ਦੇ ਆਪਾਂ ਕੱਢਣੇ ਨੇ।
ਤਾਂ ਵੀ ਕਾ
ਭੁੱਲ ਕਿਉਂ ਰਹੇ ਹੋ? ਦਸ ਕਿਲੋ ਦੇ ਕੱਢਣੇ ਨੇ। ਲਗਾ ਤੇ ਇਹਦਾ ਨੰਬਰ ਤਾਂ ਲਗਾ ਦੇ।
ਨੰਬਰ ਲਗਾ ਦੇ, ਅਸੀਂ ਨਹੀਂ ਪੜ੍ਹਦੇ।
ਹਾਂਜੀ, ਇੱਕ ਲਾਸਟ ਸਵਾਲ ਹੋਰ ਪੁੱਛਦੇ ਆ।
ਲਾਸਟ ਲਾਈ
ਲਾਸਟ ਨਹੀਂ ਜੀ, ਤਿੰਨ ਰਹਿੰਦੇ ਨੇ।
ਨਹੀਂ।
ਹੋਰ ਪੁੱਛੋ ਜੀ। ਇੱਕ ਵੱਡਾ ਤੁਹਾਨੂੰ ਤਿੰਨ ਪੁੱਛੋ ਜੀ, ਤਿੰਨ ਰਹਿ ਗਏ ਜੀ। ਵੀ ਮੰਨਦੇ ਜੀ।
ਅੱਛਾ, ਐ ਦੱਸੋ ਕਿ ਰਾਹੁਲ ਅੱਠ ਵਜੇ ਸਕੂਲ ਜਾਂਦਾ ਹੈ। ਰਾਹੁਲ ਅੱਠ ਵਜੇ ਸਕੂਲ ਜਾਂਦਾ ਹੈ ਤੇ ਦੋ ਵਜੇ ਘਰ ਆ ਜਾਂਦਾ ਹੈ। ਅੱਠ ਵਜੇ ਸਕੂਲ ਜਾਂਦਾ ਹੈ, ਸੋਲਵ ਕਰੋ ਨੋਟਬੁੱਕ ਤੇ। ਅੱਠ ਵਜੇ ਸਕੂਲ ਜਾਂਦਾ ਹੈ ਤੇ ਦੋ ਵਜੇ ਘਰ ਆ ਜਾਂਦਾ ਹੈ। ਦੱਸੋ ਰਾਹੁਲ ਸਕੂਲ ਵਿੱਚ ਕਿੰਨਾ ਟਾਈਮ ਬਿਤਾਉਂਦਾ ਹੈ?
ਮੈਡਮ ਜੀ, ਮੈਡਮ ਜੀ, ਮੈਡਮ ਜੀ, ਪਹਿਲਾਂ ਅਸੀਂ ਨੇ ਕਰਿਆ ਸੀ। ਮੈਡਮ ਜੀ, ਮੈਡਮ ਜੀ, ਮੈਡਮ ਜੀ, ਮੈਡਮ ਜੀ, ਮੈਡਮ ਜੀ।
ਪਹਿਲਾਂ ਕਿਹਨੇ ਕਰੇ? ਮੇਰੀ ਗੱਲ ਸੁਣੋ। ਹਾਂਜੀ ਰਣਵੀਰ।
ਹਾਂਜੀ, ਛੇ ਘੰਟੇ ਜੀ, ਛੇ
ਛੇ ਘੰਟੇ ਬਤਾਊਗਾ ਜੀ, ਸੋਨੇ ਵੀ ਆਖਿਆ ਸੀ।
ਚੁੱਪ, ਮੈਂ ਕਦੋਂ ਦੱਸਿਆ?
ਉਹਦਾ ਹੀ ਸੋਨੇ ਆਖਿਆ ਕਿ ਵੀ ਆਪਾਂ ਛੇ ਘੰਟੇ ਹੀ ਸਕੂਲ ਚ ਪਰ ਸਮਾਂ ਬਤਾਉਣਾ।
ਕੀ ਪਤਾ ਮੈंने ਟਾਈਮ ਹੁਣ ਗਲਤ ਦੱਸਤਾ ਹੋਵੇ।
ਸਹੀ ਆ ਜੀ।
ਹਾਂਜੀ, ਤੁਸੀਂ ਦੱਸੋ ਗੁਰਨੂਰ।
ਮੈਮ, ਤੁਸੀਂ ਦੱਸਿਓ।
ਆ ਰਣ ਹਾਂ, ਹਨੀ।
ਛੇ ਘੰਟੇ ਹੀ ਸਾਡਾ ਸਹੀ ਹੈ ਜੀ।
ਸੁਮਨ।
ਮੈਮ, ਸੱਤ।
ਸੱਤ ਘੰਟੇ।
ਗਲਤ ਹੈ ਜੀ।
ਹਰਜੋਤ।
ਛੇ ਜੀ।
ਸਹਿਜ।
ਛੇ ਜੀ।
ਸਭ ਤੋਂ ਪਹਿਲਾਂ ਕਿਹਨੇ ਜਵਾਬ ਦਿੱਤਾ ਸੀ? ਹਾਂ, ਰਣਵੀਰ ਨੇ ਛੇ ਘੰਟੇ ਬਿਤਾਉਂਦਾ। ਤੇ ਉਸ ਦੁਬਾਰੇ ਕਾਪੀ ਤੇ ਸੋਲਵ ਕਰਕੇ ਦੇਖ। ਹਾਂ, ਚੱਲ ਟੋਟਲ ਲਗਾ ਦੇ ਨੀਚੇ।
ਟੋਟਲ ਜੀ।
ਮਨਜੋਤ, ਟਾਈਮ ਖਤਮ ਹੋ ਗਿਆ, ਤੂੰ ਲਗਾ।
ਜੋੜ ਕਰਦੇ ਯਾਰ ਦੋ।
ਆ ਟੀਮ ਜਿੱਤ ਗਈ।
ਹਾਂਜੀ, ਕਿਹੜੀ ਟੀਮ ਜਿੱਤੀ ਹੈ? B team. ਹਾਂਜੀ, ਹੁਣ ਤੁਸੀਂ ਡੇਲੀ ਹੁਣ ਪ੍ਰੈਕਟਿਸ ਕਰਨੀ ਹੈ।